ਬੰਦਾ ਇਹ ਕਹਿੰਦਾ ਹੈ ਕਿ ਜੀ ਮੈਂ ਤਾਂ ਭਲਾ ਕਰਨਾ ਚਾਹੁੰਦਾ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਇਹਦਾ ਮਾੜਾ ਹੋ ਜਾਏਗਾ। ਆਪਣੇ ਵੱਲੋਂ ਤਾਂ ਅਸੀਂ ਕਿਸੇ ਦਾ ਭਲਾ ਕਰਨਾ ਹੀ ਚਾਹੁੰਦੇ ਹਾਂ, ਪਰ ਅੱਗੇ ਵਾਲੇ ਦੇ ਕਰਮ ਨੇ ਉਹਨੂੰ ਮਾੜੇ ਪਾਸੇ ਨੂੰ ਖਿੱਚ ਕੇ ਲੈ ਜਾਂਦੇ। ਅਸੀਂ ਭਲਾ ਕਰਦੇ ਕਰਦੇ ਉਹਦਾ ਮਾੜਾ ਕਰ ਬੈਠਦੇ ਹਾਂ ਤੇ ਪਿੱਛੋਂ ਅਸੀਂ ਇਹ ਕਹਿੰਦੇ ਹਾਂ ਕਿ ਜੀ ਮੈਂ ਤਾਂ ਭਲਾ ਕਰਨਾ ਸੋਚਦਾ ਸੀ, ਮੈਂ ਤਾਂ ਭਲਾ ਹੀ ਕੀਤਾ ਸੀ, ਮੈਨੂੰ ਨਹੀਂ ਸੀ ਪਤਾ ਕਿ ਇਹ ਕੁਝ ਹੋ ਜਾਏਗਾ। ਤੇ ਦੂਜੇ ਪਾਸੇ ਇੱਕ ਕਰਮ ਇਹ ਵੀ ਹੁੰਦਾ ਹੈ ਕਿ ਕਈ ਵਾਰ ਬੰਦਾ ਬੰਦੇ ਦਾ ਮਾੜਾ ਕਰਨਾ ਚਾਹੁੰਦਾ ਹੈ, ਪਰ ਉਹਦਾ ਅੱਗੇ ਚੰਗਾ ਹੋ ਜਾਂਦਾ ਹੈ। ਬੰਦਾ ਕਹਿੰਦਾ ਜੀ ਮੈਂ ਤਾਂ ਇਹਦਾ ਮਾੜਾ ਕਰਨਾ ਚਾਹੁੰਦਾ ਸੀ, ਇਹਦਾ ਤਾਂ ਚੰਗਾ ਹੋ ਗਿਆ। ਇਸੇ ਕਰਕੇ ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਕੁੱਬੇ ਦੇ ਮਾਰੀ ਲੱਤ, ਕੁੱਬੇ ਦਾ ਕੁੱਬ ਨਿਕਲ ਗਿਆ। ਉਹ ਤੰਗ ਸੀ ਵਿਚਾਰਾ ਕੁੱਬ ਕਰਕੇ, ਉਹਦੇ ਲੱਤ ਮਾਰ ਕੇ ਉਹਨੂੰ ਦੁੱਖ ਦੇਣ ਦਾ ਯਤਨ ਕੀਤਾ ਸੀ ਕਿ ਹੋਰ ਕੁੱਬਾ ਕਰ ਦੇਵਾਂ, ਪਰ ਉਹਦਾ ਤਾਂ ਕੁੱਬਾ ਹੀ ਨਿਕਲ ਗਿਆ, ਠੀਕ ਹੋ ਗਿਆ ਪਹਿਲਾਂ ਨਾਲੋਂ। ਇਹ ਕਰਮ ਹੁੰਦੇ ਨੇ ਬੰਦੇ ਦੇ ਸਾਰੇ। ਕਈ ਵਾਰ ਕਿਸੇ ਦਾ ਚੰਗਾ ਕਰਦੇ ਆ, ਉਹਦਾ ਮਾੜਾ ਹੋ ਜਾਂਦਾ ਹੈ। ਕਈ ਵਾਰ ਕੋਈ ਕਿਸੇ ਦਾ ਮਾੜਾ ਕਰਨਾ ਚਾਹੁੰਦਾ ਹੈ, ਉਹਦਾ ਚੰਗਾ ਹੋ ਜਾਂਦਾ ਹੈ। ਕਿਉਂਕਿ ਹਰ ਇੱਕ ਦੇ ਕਰਮ ਚੱਲਦੇ ਨੇ ਜੀ, ਸਾਡੇ ਆਪੋ ਆਪਣੇ ਕਰਮ ਨੇ। ਜਿਵੇਂ ਜਿਵੇਂ ਸਾਡੇ ਕਰਮਾਂ 'ਚ ਹੋਣਾ, ਉਸੇ ਤਰ੍ਹਾਂ ਹੋਣਾ ਹੈ। ਇੱਕ ਦੂਜੇ ਦਾ ਅਸੀਂ ਬਹਾਨਾ ਜ਼ਰੂਰ ਬਣ ਜਾਂਦੇ ਹਾਂ, ਭਾਵੇਂ ਉਹ ਚੰਗੇ ਕਰਨ 'ਚ ਬਣਦੇ ਆ ਬਹਾਨਾ, ਭਾਵੇਂ ਮਾੜਾ ਕਰਨ 'ਚ ਬਹਾਨਾ ਬਣਦੇ ਆ, ਅਸੀਂ ਬਹਾਨਾ ਬਣਦੇ ਆ। ਬਾਕੀ ਖੇਡ ਸਾਰੀ ਕਰਮਾਂ ਦੀ ਹੁੰਦੀ ਹੈ। ਜਿਵੇਂ ਜਿਵੇਂ ਸਾਡੇ ਕਰਮਾਂ 'ਚ ਉਸੇ ਤਰ੍ਹਾਂ ਹੁੰਦਾ ਹੈ। ਚੰਗਾ ਹੈ ਲਿਖਿਆ, ਉਹ ਵੀ ਹੋਣਾ ਹੈ, ਚੰਗਾ ਨਹੀਂ ਲਿਖਿਆ, ਉਹ ਵੀ ਹੋਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਲੇਖ ਨਾ ਮਿਟੀਹੈ ਸਖੀ, ਜੋ ਲਿਖਿਆ ਕਰਤਾਰ, ਕਿ ਜੋ ਰੱਬ ਨੇ ਲਿਖਿਆ ਉਹ ਮਿਟਣਾ ਨਹੀਂ ਹੈ। ਇਸੇ ਕਰਕੇ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਕਿ ਨਰ ਚਾਹਤ ਕਛ ਔਰ, ਔਰੇ ਕੀ ਔਰੇ। ਕਹਿੰਦੇ ਬੰਦਾ ਕੁਝ ਹੋਰ ਸੋਚਦਾ ਹੈ, ਬਣ ਕੁਝ ਹੋਰ ਜਾਂਦਾ ਹੈ। ਬਣਦਾ ਉਹ ਕੁਝ ਹੁੰਦਾ ਹੈ ਜੋ ਪਰਮਾਤਮਾ ਨੂੰ ਭਾਉਂਦਾ ਹੈ, ਉਹਨੂੰ ਚੰਗਾ ਲੱਗਦਾ ਹੈ। ਕਰਮ ਨੇ ਜੀ ਆਪੋ ਆਪਣੇ, ਜਿਵੇਂ ਜਿਵੇਂ ਦੇ ਸਾਡੇ ਕਰਮ ਨੇ, ਉਸੇ ਉਸੇ ਤਰ੍ਹਾਂ ਦਾ ਸਾਡੇ ਜੀਵਨ 'ਚ ਹੁੰਦਾ ਹੈ, ਹੁੰਦਾ ਆਇਆ ਤੇ ਹੁੰਦਾ ਰਹੇ। ਇਹਨੂੰ ਨਾ ਕੋਈ ਪਹਿਲਾਂ ਮਿਟਾ ਸਕਿਆ, ਨਾ ਹੁਣ ਮੇਟ ਸਕਦਾ ਹੈ, ਨਾ ਆਉਣ ਵਾਲੇ ਸਮੇਂ 'ਚ ਅਸੀਂ ਮਿਟਾ ਸਕਦੇ ਹਾਂ। ਹੋਣਾ ਹੀ ਹੋਣਾ ਹੈ ਜੀ।